ਡੇਰੀ ਫਾਰਮਿੰਗ ਜਿਹੜਾ ਇੱਕ ਉਹ ਲਾਏਵੰਦ ਧੰਦਾ ਵਾ ਆਪਾਂ ਪੰਜਾਬ ਦੇ ਵਿੱਚ ਰਹਿ ਕੇ ਹੀ ਆਪਾਂ ਡੇਰੀ ਫਾਰਮਿੰਗ ਦੇ ਰਾਹੀਂ ਇੱਕ ਚੰਗੀ ਜਿਹੜੀ ਉਹ ਕਮਾਈ ਆਪਾਂ ਕਰ ਸਕਦੇ ਆ ਕਿ ਆਪਾਂ ਬਾਹਰ ਜਾਣ ਤੋਂ ਬਰੇਜ਼ ਕਰੀਏ ਔਰ ਇੱਥੇ ਹੀ ਰਹਿ ਕੇ ਡੇਰੀ ਫਾਰਮਿੰਗ ਦੇ ਧੰਦੇ ਦੇ ਵਿੱਚੋਂ ਵੱਧ ਤੋਂ ਵੱਧ ਲਾਹਾ ਕੱਟ ਕੇ जिला अमृतसर ਦੇ ਹਲਕਾ ਰਾਜਸਥਾਨ ਸੀ ਡੈਰੀ ਵਿਕਾਸ ਵਿਭਾਗ ਪੰਜਾਬ ਵੱਲੋਂ ਅੱਜ ਪਿੰਡ ਮਿਆਦਿਆਂ ਕਲਾਂ ਵਿਖੇ ਨੈਸ਼ਨਲ ਲਾਈਫਸਟਾਕ ਮਿਸ਼ਨ ਅਧੀਨ ਬਲੈਕ ਪੱਤਰੀ ਸੈਮੀਨਾਰ ਸੀਰੀਆ ਆਪਾ ਨੂੰ ਸ਼੍ਰੀ ਦਲਜੀਤ ਸਿੰਘ ਮਿਆਦਿਆਂ ਦੀ ਦੇਖਰੇਖ ਹੇਠ ਹੋਣਾ ਨੇ ਡੈਰੀ ਫਾਰਮਰ ਤੇ ਡਿਪਟੀ ਡਾਇਰੈਕਟਰ ਵਰਿਆਪ ਸਿੰਘ ਦੀ ਯੋਗ ਅਗਵਾਈ ਹੇਠ ਲਗਾਇਆ ਗਿਆ ਜਿਸ ਵਿੱਚ 250 ਦੇ ਕਰੀਬ ਕਿਸਾਨਾਂ ਨੇ ਹਿੱਸਾ ਲਿਆ डेयरी विकास विभाग ਦੇ ਡਿਪਟੀ ਡਾਇਰੈਕਟਰ ਸ਼੍ਰੀ ਵਰਿਆਮ ਸਿੰਘ ਦੇ ਯੋਗ ਅਗਵਾਈ ਹੇਠ ਸੈਮੀਨਾਰ ਮੌਕੇ ਮਾਹਰਾਂ ਵੱਲੋਂ ਕਿਸਾਨਾਂ ਨੂੰ ਦੁੱਧ ਉਤਪਾਦਨ ਵਿਭਾਗ ਦੀਆਂ ਸਕੀਮਾਂ ਜਿਵੇਂ ਡੀਡੀ ਕੈਟਲ ਸ਼ੈੱਡ ਮਿਲਕਿੰਗ ਮਸ਼ੀਨ ਆਦਿ ਦਾ ਵਤਨ ਵੱਧ ਲਾਭ ਲੈਣ ਅਤੇ ਨੈਸ਼ਨਲ ਲਾਈਫਸਟਾਕ ਮਿਸ਼ਨ ਅਧੀਨ ਕਿਸਾਨਾਂ ਨੂੰ ਜਾਣਕਾਰੀ ਦਿੱਤੀ ਗਈ ਤਾਂ ਜੋ ਉਹ ਹਾਈ ਟੈਕ ਮਸ਼ੀਨਰੀ ਚਾਰਾ ਪ੍ਰਬੰਧਨ ਸਾਇਲਜ ਬੈਲਰ ਅਤੇ ਟੀਐਮਆਰ ਆਦਿ ਤੇ ਮਿਲ ਰਹੀ 50% ਦੀ ਰਿਆਇਤ ਦਾ ਵੱਧ ਤੋਂ ਵੱਧ ਲਾਭ ਪ੍ਰਾਪਤ ਕਰਨ ਲਈ ਪ੍ਰੇਰਿਤ ਕੀਤਾ ਗਿਆ ਇਸ ਮੌਕੇ ਬਲਦੇਵ ਸਿੰਘ ਬਿਆਦਿਆਂ ਚੇਅਰ ਪੜ੍ਹਨ ਗ੍ਰੇਡ ਸੀਨੀਅਰ ਅਫਸਰ ਗੁਰਦੀਲਜੀਤ ਸਿੰਘ ਮਿਆਦਿਆਂ ਗੁਰਚਰਨ ਸਿੰਘ ਨਵਜੋਤ ਸਿੰਘ ਡੇਰੀ ਵਿਕਾਸ ਇੰਸਪੈਕਟਰ ਜੋਤੀ ਸ਼ਰਮਾ ਰਾਜੀਵ ਕੁਮਾਰ ਡੇਰੀ ਫੀਲਡ ਸਹਾਇਕ ਸੁਖਬੀਰ ਕੋਰ ਸਟੈਨੋਟਾਈਪਿਸਟ ਰਾਹੁਲ ਸ਼ਰਮਾ ਕਲਰ ਗੁਰਦਿਆਲ ਸਿੰਘ ਰਿੱਟਾ ਡੇਰੀ ਵਿਕਾਸ ਇੰਸਪੈਕਟਰ ਕਸ਼ਮੀਰ ਸਿੰਘ ਡਿਪਟੀ ਡਾਇਰੈਕਟਰ ਡੇਰੀ ਵਿਕਾਸ ਅਤੇ ਅਮਨਿੰਦਰ ਸਿੰਘ ਨੇ ਸੈਮੀਨਾਰ ਦੇ ਵਿੱਚ ਭਾਗ ਲਿਆ ਤੇ ਐਨ ਐਨ ਐਮ ਸਕੀਮਾਂ ਬਾਰੇ ਪੂਰਪੂਰ ਜਾਣਕਾਰੀ ਦਿੱਤੀ ਗਈ ਇਸ ਮੌਕੇ ਕਿਸਾਨਾਂ ਨੂੰ ਵਿਭਾਗੀ ਕਿਟਾ ਬਿਨਰਲ ਮਿਕਸਚਰ ਵੰਡਿਆ ਗਿਆ ਇਸੋਕੇ ਐਸੇ ਵਿਗ ਹਲਕਾ ਕੋਆਰਡੀਨੇਟਰ ਦਿਲਬਖ ਸਿੰਘ ਰਾਜਸੰਸੀ ਬਲਕ ਪ੍ਰਦਾਨ ਹੰਸਰਾਜ ਰਾਜਸੰਸੀ ਆਪਾਂ ਗੋ ਜਸਪਾਲ ਸਿੰਘ ਬੋਹਲਿਆ ਆਪਾਂ ਗੋ ਕੁਸ਼ਪਾਲ ਸਿੰਘ ਆਪਾਂ ਗੋ ਗੁਰਪ੍ਰੀਤ ਸਿੰਘ ਨੇਪਾਲ ਸਕਤਰ ਸਿੰਘ ਮਿਆਦੀਆਂ ਲਖਬੀਰ ਸਿੰਘ ਮਿਆਦੀਆਂ ਦਿਲਬਖ ਸਿੰਘ ਮਿਆਦੀਆਂ ਆਪਾਂ ਗੋ ਆਤਮਾ ਸਿੰਘ ਪਿੰਡੀ ਸੈਦਾ ਆਪਾਂ ਗੋ ਲਖਵਿੰਦਰ ਸਿੰਘ ਲੱਖਾ ਪਿੰਡੀ ਸੈਦਾ ਵਿਕਾਸ ਬਲਕ ਪਰਦਾਨ ਆਦੀ ਹੋਰ ਪਤਵੰਤੇ ਸੱਜਣ ਵੀ ਹਾਜ਼ਰ ਰਹੇ ਇੱਕ ਤਰ੍ਹਾਂ ਕੋ ਜਿਹੜਾ ਬਲਕ ਪਤਰੀ ਮੁੱਖ ਮੰਤਰੀ ਪੰਜਾਬ ਵਰਮੀ ਕਾਰੇ ਨਿੱਤਾ ਸ਼੍ਰੀ ਭਗਵੰਤ ਮਾਨ ਜੀ ਦੇ ਦਿਸ਼ਾ ਦੇ ਦਸਾਂ ਇਹਨਾਂ ਸਾਡੇ ਮੈਡੀਰੀ ਭਾਗ ਨੂੰ ਡਿਪਟੀ ਕਲਰ ਪ੍ਰਾਂਸ ਦਰ ਬ੍ਰਾਂਚ ਦੇ ਐਕਸੀ ਡਿਪਟੀ ਡਾਇਰੈਕਟਰ ਲਾਲ ਕਸ਼ਮੀਰ ਸਿੰਘ ਜੀ ਨੂੰ ਸਟਾਫ ਵੱਲੋਂ ਜੋ ਅੱਜ ਇੱਥੇ ਯੋਜਨ ਕੀਤਾ ਗਿਆ ਵਾ ਔਰ ਇਹਦੇ ਵਿੱਚ ਜਿਹੜੀ ਪਸ਼ੂਆਂ ਸਬੰਧੀ ਜਿਹੜੀ ਜਾਣਕਾਰੀ ਆ ਉਹ ਦਿੱਤੀ ਗਈ ਆ ਵੀ ਅਸੀਂ ਖੇਤੀ ਦੇ ਨਾਲ ਨਾਲ ਸਾਡਾ ਜਿਹੜਾ ਸੂਬਾ ਆ ਪੰਜਾਬ ਖੇਤੀ ਪ੍ਰਧਾਨ ਸੂਬਾ ਇਹਦੇ ਨਾਲ ਨਾਲ ਜਿਹੜਾ ਇੱਕ ਡੇਰੀ ਫਾਰਮਿੰਗ ਜਿਹੜਾ ਇੱਕ ਲਾਏਵੰਦ ਧੰਦਾ ਵਾ ਤੋਂ ਉਹਦੇ ਨਾਲੋਂ ਆਪਾਂ ਕਿਸ ਤਰ੍ਹਾਂ ਜਿਹੜੇ ਉਹ ਲਾਭ ਲੈ ਸਕਦੇ ਉਹਦੇ ਬਾਰੇ ਜਿਹੜੀ ਅੱਜ ਜਿਹੜੀ ਕਿਸਾਨ ਫਾਰਮਰਾਂ ਦੇ ਨਾਲ ਜਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਆ ਔਰ ਮੈਂ ਬੇਨਤੀ ਕਰਦਾ ਆਪਣੇ ਕਿਸਾਨ ਭਰਾਵਾਂ ਨੂੰ ਵੀ ਡੇਰੀ ਫਾਰਮਿੰਗ ਜੀ ਇੱਕ ਜਹਾਜ ਜਿਹੜਾ ਕਿਸਾਨੀ ਦੇ ਨਾਲ ਧੰਦਾ ਵਾ ਜਿਹੜਾ ਸਭ ਤੋਂ ਇਸ ਪਰਿਵਾਰ ਦੇ ਵਿੱਚ ਰਹਿ ਕੇ ਇੱਕ ਚੰਗੀ ਆਮਦਨ ਜਿਹੜੀ ਆਪਾਂ ਪੈਦਾ ਕਰ ਸਕਦੇ ਆਂ ਔਰ ਇੱਕ ਚੰਗੀ ਜਿਹੜੀ ਆਪਾਂ ਜਿਹੜੀ ਸਮਾਜ ਨੂੰ ਸੇਵਾ ਦੇ ਸਕਦੇ ਆਂ ਕਿ ਜਿਹੜਾ ਬਾਹਰ ਜਾਣ ਦੇ ਆਪਾਂ ਚੱਕਰ ਦੇ ਵਿੱਚ ਪਏ ਆਂ ਫੋਰਨ ਦੀਆਂ ਕੰਟਰੀਆਂ ਦੇ ਵਿੱਚ ਜਾ ਕੇ ਉੱਥੇ ਆਪਾਂ ਮਿਹਨਤ ਕਰਦੇ ਆਂ ਆਪਾਂ ਪੰਜਾਬ ਦੇ ਵਿੱਚ ਰਹਿ ਕੇ ਹੀ ਆਪਾਂ ਡੇਰੀ ਫਾਰਮਿੰਗ ਦੇ ਰਾਹੀਂ ਇੱਕ ਚੰਗੀ ਜਿਹੜੀ ਕਮਾਈ ਆਪਾਂ ਕਰ ਸਕਦੇ ਆਂ ਔਰ ਹੋਰਨਾਂ ਨੂੰ ਜਿਹੜੀ ਆਪਾਂ ਪ੍ਰੇਰਨਾ ਦਾ ਸਰੋਤ ਬਣ ਸਕਦੇ ਆਂ ਦਸੋ ਸਾਰਿਆਂ ਨੂੰ ਬੇਨਤੀ ਕਰਦਾ ਆਂ वत वत कि ਆਪਾਂ ਬਾਹਰ ਜਾਣ ਤੋਂ ਬਰੇਜ ਕਰੀਏ ਔਰ ਇੱਥੇ ਹੀ ਰਹਿ ਗਏ ਡੇਰੀ ਫਾਰਮਿੰਗ ਦੇ ਧੰਦੇ ਦੇ ਵਿੱਚੋਂ ਵੱਧ ਤੋਂ ਵੱਧ ਲਾਹਾ ਖਾਟ ਕੇ ਜਿਹੜਾ ਹੋਰ ਨਾਲ ਵੀ ਇੱਥੇ ਆਪਾਂ ਜਿਹੜਾ ਉਹ ਕਹਈਏ ਵੀ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਜਿਹੜਾ ਉਹ ਕੰਮ ਕੀਤਾ ਜਾਵੇ ਉਹ ਆਪਣੀ ਮਿਹਨਤ ਜਿਹੜੀ ਕੀਤੀ ਜਾਵੇ ਤਾਂ ਜਿਹੜਾ ਪੰਜਾਬ ਨੂੰ ਖਾਲੀ ਹੋਣ ਤੋਂ ਬਚਾਇਆ ਜਾਵੇ ਸਾਡੇ ਮਾਨ ਸਾਹਿਬ ਦੀ ਵੀ ਇਹੋ ਸੋਚ ਆ ਕਿ ਜਿਹੜਾ ਵੱਧ ਤੋਂ ਵੱਧ ਪੰਜਾਬ ਦੇ ਲੋਕ ਜਿਹੜੇ ਬਾਹਰ ਜਾ ਰਹੇ ਉਹ ਇੱਥੇ ਹੀ ਪੰਜਾਬ ਦੇ ਵਿੱਚ ਰਹਿ ਕੇ ਉਹਨਾਂ ਨੂੰ ਵੱਧ ਤੋਂ ਵੱਧ ਜੋਬਸ ਦਿੱਤੀਆਂ ਜਾਣ ਜਿੱਦਾਂ 42 ਹਜ਼ਾਰ ਨੌਕਰੀ ਵੀ ਪੰਜਾਬ ਸਰਕਾਰ ਨੇ ਤਕਰੀਬਨ ਦਿੱਤੀ ਹੈ ਦੋ ਸਾਲਾਂ ਦੇ ਵਿੱਚ ਔਰ ਡੇਰੀ ਫਾਰਮਜ਼ ਵਾਸਤੇ ਵੀ ਜਿਹੜਾ ਮਾਨ ਸਰਕਾਰ ਆ ਉਹ ਬਹੁਤ ਸਾਰੇ ਉਪਰਾਲੇ ਕਰ ਰਹੀ ਹੈ ਬਹੁਤ ਸਾਰੀਆਂ ਸਕੀਮਾਂ ਆਉਣ ਵਾਲੇ ਟਾਈਮ ਦੇ ਕੋਹੇ ਵਿੱਚ ਲੈ ਕੇ ਆ ਰਹੀ ਆ ਔਰ ਅਸੀਂ ਧੰਨਵਾਦ ਕਰਦੇ ਆ ਮੁੱਖ ਮੰਤਰੀ ਪੰਜਾਬ ਦਾ ਜਿਹੜਾ ਦੁੱਧ ਦੇ ਤੰਦੇ ਨੇ ਜਿਹੜਾ ਉੱਪਰ ਚੁੱਕਣ ਦੇ ਯਤਨ ਕਰ ਰਹੇ ਨੇ ਜਿੱਦਾਂ ਪਹਿਲਾਂ ਵੇਰਕੇ ਦੇ ਪਲਾਂਟਾਂ ਦੇ ਵਿੱਚ ਵੀ ਜਿਹੜੀਆਂ ਕੋਈ ਕਮੀਆਂ ਪੇਸ਼ੀਆਂ ਸੀ ਉਹਨਾਂ ਨੂੰ ਵੀ ਦੂਰ ਕਰਕੇ ਅੱਗੇ ਦੇ ਨਾਲੋਂ ਬਿਹਤਰ ਬਣਾਇਆ ਗਿਆ ਆ ਔਰ ਬਾਕੀ ਦੀਆਂ ਵੀ ਰਹਿੰਦੀਆਂ ਜਿਹੜੀਆਂ ਕੋਈ ਕਮੀ ਪੇਸ਼ੀ ਹੈਗੀ ਉਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੂਰ ਕਰਕੇ ਜਿਹੜਾ ਇਹ ਧੰਦੇ ਨੂੰ ਲਾਏਵੰਦ ਬਣਾਇਆ ਜਾਊਗਾ ਔਰ ਸਾਰੇ ਸਮੂਥ ਸਟਾਫ ਡਿਪਟੀ ਡਾਇਰెక్టర్ ਸਾਹਿਬਾਨ ਸਾਰਿਆਂ ਨੂੰ ਇੱਥੇ ਆਉਣ ਤੇ ਮੈਂ ਜੀ ਆਇਆਂ ਆਖਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਯਤਨ ਸਦਕਾਏ ਅੱਜ ਉਪਰਾਲਾ ਹੋ ਪਾਇਆ ਵਾ ਗਰੂਨੂ ਹੋ ਕੇ ਸਾਰੇ ਫਾਰਮਰਾਂ ਨੂੰ ਜਿਹੜੀ ਉਹ ਜਾਣਕਾਰੀ ਦਿੱਤੀ ਗਈ ਆ ਔਰ ਉਹ ਮੈਂ ਧੰਨਵਾਦ ਕਰਦਾ ਆ ਸਾਡੇ ਜਿਹੜੇ ਇਲਾਕੇ ਦੇ ਕਿਸਾਨ ਰੀੜ ਦੀ ਹੱਡੀ ਜਿਹੜੇ ਇੱਥੇ ਪਹੁੰਚੇ ਨੇ ਉਹਨਾਂ ਨੂੰ ਵੀ ਜਿਉਂ ਆਸਦੇ ਉਹਨਾਂ ਦਾ ਬਹੁਤ ਬਹੁਤ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਪੱਦਰੀ ਕੈਂਪ ਪਿੰਡ ਮਿਆਧੀਆਂ ਵਿੱਚ ਇਹਦਾ ਕਿਤੇ ਵਿੱਚ ਨੈਸ਼ਨਲ ਲਾਈਫਸਟਾਕ ਮਿਸ਼ਨ ਦੇ ਨਾ ਸੈਮੀਨਾਰ ਕਰਵਾਇਆ ਗਿਆ ਜਿਹਦੇ ਵਿੱਚ ਇੰਦਰੀ ਕਿਸਾਨ ਨੇ ਦੇਰੀ ਦਾ ਕੰਮ ਕਰਦੇ ਨੇ ਉਹਨਾਂ ਨੂੰ ਜਿਹੜੀਆਂ ਸੈਂਟਰ ਗਵਰਨਮੈਂਟ ਦਾ ਤੇ ਸਟੇਟ ਗਵਰਨਮੈਂਟ ਵੱਲੋਂ ਇਹ ਜਾਨਵਰਾਂ ਬੜਾ ਸੂਚਤਾਂ ਤੋਂ ਜਨੂ ਕਰਾਇਆ ਗਿਆ ਕਿ ਸਸਤਾ ਧੁੱਪ ਕਿਦਾਂ ਪੈਦਾ ਕਰਨਾ ਉਹ ਟੈਕਨੀਕ ਦੱਸੀ ਗਈ ਹੈ ਨਸਬਸਦਾਰ ਬਾਰੇ ਦੱਸੀ ਗਈ ਹੈ ਅਤੇ ਰੱਖ-ਰਖਾਅ ਦੀ ਜਿਹੜੀ ਹੈ ਜਾਣਕਾਰੀ ਹੈ ਉਹਦੇ ਦਾਨ ਪ੍ਰਦਾਨ ਕੀਤਾ ਗਿਆ ਅਤੇ ਉਹਨਾਂ ਵੱਲੋਂ ਜਿਹੜੀਆਂ ਧਾਰੀਆਂ ਮੁਸ਼ਕਲਾਂ ਸੀ ਜਾਂ ਉਹਨਾਂ ਦੀਆਂ ਸੰਸਿਆਵਾਂ ਦੇ ਕੁਝ ਉਹਨਾਂ ਬਾਰੇ ਉਹਨਾਂ ਦੇ ਹੱਲ ਕਰਕੇ ਉਹਨਾਂ ਨੂੰ ਗਾਉਂ ਬਤਨ ਦੀ ਸਰਸੇ ਘਰ ਵੱਲੋਂ ਜਿਹੜੀਆਂ ਵੀ ਇਸ ਨੂੰ ਕੰਪਲੀਟ ਕਰਨ ਦੀਆਂ ਜਾਣਕਾਰੀ ਦਿੱਤੀ ਹੈ। ਨਾਲ ਹੀ ਉਹਨਾਂ ਨੂੰ ਲਿਟਰੇਚਰ ਵੀ ਦਿੱਤਾ ਗਿਆ ਕਿ ਤੁਸੀਂ ਇਹ ਲਿਟਰੇਚਰ ਦੇ ਨਾਲ ਆਨਲਾਈਨ ਪੋਰਟਲ ਦੇ ਉੱਤੇ ਕਿਵੇਂ ਸੂਤ ਕਹਿਣੀ ਹੈ। ਸਾਰਾ ਇਹ ਸਿਸਟਮੈਟਿਕਲੀ ਬਣਾ ਕੇ ਦਿੱਤਾ ਗਿਆ ਔਰ ਦੱਸਿਆ ਵੀ ਗਿਆ ਕਿ ਇਵੇਂ-ਇਵੇਂ ਤੁਸੀਂ ਨਿੱਜੀ ਤੌਰ ਤੇ ਸਿੱਧੇ ਤੌਰ ਤੇ ਕੰਮ ਕਰ ਸਕਦੇ ਹੋ। ਤੁਹਾਨੂੰ ਕਿਸੇ ਵੀ ਵਿਚੋਲੇ ਦੀ ਲੋੜ ਨਹੀਂ ਹੈ। ਆਪਣਾ ਕੰਮ ਤੁਸੀਂ ਆਪ ਦਾਵਾਦ ਕੇ ਕਰ ਸਕਦੇ ਹੋ। ਜਿੰਨੀਆਂ ਵੀ ਸਾਡੇ ਕੋਲ ਐਪਲੀਕੇਸ਼ਨਾਂ ਆਉਣਗੀਆਂ ਸਈਦੇ ਦੇ ਅਧੀਨ ਉਹਨਾਂ ਨੇ ਹੀ ਵੈਰੀਫਿਕੇਸ਼ਨ ਕਰਕੇ ਜਲਦੀ ਤੋਂ ਜਲਦੀ ਉਹਨਾਂ ਨੂੰ ਜਿਹੜੀ 50% ਸਰਸਫੀ ਵਾਲੀ ਸੂਚੀ ਉਹ ਦਵਾਵਾ ਦੇ ਅੱਜ ਚੜ੍ਹਦੀ ਕਲਾ ਟਾਈਮ ਟੀਵੀ ਲਈ ਚੁਗਾਵਾਂ ਤੋਂ ਸੁਬੇਕ ਸਿੰਘ ਸੋਨਾ ਦੀ ਖਾਸ ਰਿਪੋਰਟ